ਪੰਜਾਬ ਦੀ ਧਰਤੀ ਦੇ ਉੱਤੇ 40 ਲੱਖ ਲੋਕ ਤੇ ਮਾਨਸਿਕ ਰੋਗੀ ਨੇ ਜਿਨ੍ਹਾਂ ਨੂੰ ਲੋਕ ਭੂਤ ਜਿੰਬੜਨਾ, ਪ੍ਰੇਤ ਚਿੰਬੜਨਾ, ਟੂਣਾ ਕਰਤਾ, ਮੰਗਲਵਾਰ, ਵੀਰਵਾਰ, ਸ਼ਨੀਵਾਰ ਇਹਦੇ ਅੰਧਵਿਸ਼ਵਾਸਾਂ ਵਿੱਚ ਪਏ ਹੋਏ ਨੇ। ਸਾਡੇ ਕੋਲੇ 40 ਡਾਕਟਰ ਵੀ ਚੰਗੇ ਨਹੀਂ ਹੈਗੇ ਜਿਹੜੇ ਸਾਡੇ ਮਨ ਨੂੰ ਥੰਮ ਕੇ ਰੱਖਣ। ਸਭ ਤੋਂ ਵੱਡੇ ਸਾਡੇ ਡਾਕਟਰ, ਸਾਡੇ ਵੈਦ, ਵੈਦਾਂ ਸਿਰ ਵੈਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਕਿਉਂ? ਪੁੱਜ ਸਾਡੇ ਪੁਰਨਿਆਂ ਦੇ ਉੱਤੇ ਸਾਡੇ ਮਾਪਿਆਂ ਦਾ ਪ੍ਰਭਾਵ ਹੈ ਜਿਹਦੇ ਮਾਤਾ ਪਿਤਾ ਸਵੇਰੇ ਉੱਠ ਕੇ ਕਹਿਣ ਛੇਕ ਆ ਗਈ ਤਾਂ ਮਾੜੀ ਮੰਗਲਵਾਰ ਮਾੜਾ ਵੀਰਵਾਰ ਮਾੜਾ ਸ਼ਨੀਵਾਰ ਮਾੜਾ ਬਿੱਲੀ ਰਾਹ ਕੱਟ ਗਈ ਕੁੱਤਾ ਕੰਨ ਫਿੱਟ ਗਿਆ ਫਲਾਣਾ ਮੱਥੇ ਲੱਗ ਗਿਆ ਸੂਰਜ ਗ੍ਰਹਿਣ ਚੰਦਰਮਾ ਗ੍ਰਹਿਣ ਪੰਚਮੀ ਸ਼ਰਾਧ ਉਸ ਬੱਚੇ ਦੇ ਸੁਭਾਅ ਵਿੱਚ ਡਰਪੋਕਪੁਣਾ ਸਹਿਜ ਭਾਵੀ ਸ਼ਾਮਲ ਹੋ ਜਾਏਗਾ ਦੂਜਾ ਸਾਡੇ ادارے ਸਾਡਾ ਸਮਾਜਿਕੀ ਸੋਚਦਾ ਸਾਡੇ ਸਮਾਜ ਦੀ ਸੋਚ ਸਾਡੀ ਸੋਚ ਬਣ ਜਾਂਦੀ ਹੈ ਔਰ ਇਹਦੇ ਸਮੂੱਚੇ ਵਿੱਚੋਂ ਸਾਡੇ ਗੁਰੂ ਨੇ ਸਾਨੂੰ ਕੀ ਉਪਦੇਸ਼ ਦਿੱਤਾ ਹੈ ਗੁਰੂ ਨਾਨਕ ਪਾਤਸ਼ਾਹ ਬਾਰੇ ਭਾਈ ਗੁਰਦਾਸ ਜੀ ਨੇ ਅੰਕਿਤ ਕੀਤਾ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਨਿਰਮਲ ਪੰਥ ਤੋੜਿਆ ਜਿਹਨੂੰ ਅਸੀਂ ਤੀਸਰ ਪੰਥ ਗੁਰੂ ਪੰਥ ਸਿੱਖ ਪੰਥ ਖਾਲਸਾ ਪੰਥ ਲਖਬ ਨਾਲ ਯਾਦ ਕਰਦੇ ਹਾਂ ਇਸੇ ਨੂੰ 10ਵੇਂ ਜਾਮੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਕਿਤ ਕਰਦੇ ਨੇ ਪਖਾਣ ਪੂਜ ਹੋ ਨਹੀਂ ਪਖਾਣ ਕਹਿੰਦੇ ਪੱਥਰ ਨੂੰ ਨਾ ਭੇਖ ਭੀਜ ਹੋ ਕਹੀ ਅਨੰਤ ਨਾਮ ਗਾਏ ਹੋ ਪਰਮਪੁਰਖ ਪਾਏ ਹੋ ਨਾ ਜਟਾ ਜੂਟ ਧਾਰ ਹੋ ਨਾ ਮੁੰਦਰਕਾ ਸਦਾਰ ਹੋ ਨਾ ਕਾਣ ਕਾਹੂ ਕੀ ਧਰੋ ਜੋ ਕਹੋ ਪ੍ਰਭ ਸੋ ਹੋਂ ਕਰੋ ਭਜੋ ਸੋ ਇੱਕ ਨਾਮੰ ਜੋ ਕਾਮ ਸਰਬ ਠਾਮੰ ਨਾ ਜਾਪ ਆਨ ਕੋ ਜਪੂ ਨਾ ਥਾਪ ਆਨ ਕੋ ਥਪੋਂ ਤਵਕ ਨਾਮ ਰਤਿਨ ਆਨ ਮਾਨ ਮਤਿਨ ਉਹਦਾ ਮਕਸਦ ਹੈ ਅਸੀਂ ਪੱਥਰ ਪੂਜ ਨਹੀਂ ਅਸੀਂ ਜਟਾ ਜੂਟ ਧਾਰੀਆਂ ਦੇ ਪੂਜਕ ਨਹੀਂ ਅਸੀਂ ਦਸ਼ਾਵਾਂ ਦੇ ਪੂਜਕ ਨਹੀਂ ਇਹਦੇ ਵਿੱਚੋਂ ਸਾਡਾ ਮਨ ਬੜਨਾ ਤੇ ਮੈਂ ਇੱਕ ਜਨਰਲ ਗੱਲ ਕਰਦਾ ਹੁਣਾਂ ਭਾਰਤ ਦੇ ਸੱਭਿਆਚਾਰ ਵਿੱਚ ਗੁਰੂ ਸਾਹਿਬਾਨ ਨੇ ਸਿੱਖ ਸੱਭਿਆਚਾਰ ਸਿਰਜਿਆ ਜਿਹਦੀ ਵਿਆਖਿਆ ਕਰਨ ਦੀ ਲੋੜ ਹੈ ਭਾਰਤੀ ਸੱਭਿਆਚਾਰ ਵਿੱਚ ਬਹੁਤ ਸਾਰੀਆਂ ਮੰਤਾਂ ਮਨੋਤਾਂ ਡਰ ਨੇ ਸਿੱਖ ਸੱਭਿਆਚਾਰ ਨੇ ਉਹਨਾਂ ਡਰਾਂ ਤੋਂ ਮੁਕਤ ਕੀਤਾ ਆਪਾਂ ਚੋਹਾਂ ਸਾਹਿਬਜਾਦਿਆਂ ਦਾ ਸ਼ਹੀਦੀ ਦਿਹਾੜੇ ਨੇ ਵੀ ਇਹਨਾਂ ਦਿਨਾਂ ਦੇ ਸਮਰਪਿਤ ਦਿਨ ਮਨਾਏ ਜਾਂਦੇ ਆ ਸਾਡੇ ਪਿੰਡਾਂ ਦੇ ਟਰੈਕਟਰ ਟਰਾਲੀਆਂ ਤੇ ਇੱਕ ਸ਼ਬਦ ਲਿਖਿਆ ਹੁੰਦਾ ਮੇਰਾ ਰਸੇ ਨਾ ਕਲਗੀਆਂ ਵਾਲਾ ਜੱਗ ਭਵੇਂ ਸਾਰਾ ਰਸ ਜਾਏ ਉਹਦਾ ਇੱਕ ਮਕਸਦ ਹੈ ਭਵੇਂ ਲੋਕ ਸਹਿਤ ਲੋਕ ਗੀਤਾਂ ਦੇ ਵਾਕਣ ਪਰ ਇਹਦਾ ਇੱਕ ਮਿਸ਼ਨ ਹੈ ਕਿ ਮੇਰਾ ਕਲਗੀਆਂ ਵਾਲਾ ਪਾਸ਼ਾ ਨਾ ਰਸੇ ਜੱਗ ਰਸਦਾ ਤੇ ਰਸ ਜਾਵੇ ਜੱਗ ਦੇ ਜਿਉਣ ਦੇ ਸੋਚਣ ਦੇ ਪੈਮਾਨੇ ਆਪਣੇ ਹੁੰਦੇ ਆ ਸੰਸਾਰ ਉੱਥੇ ਖੁਸ਼ ਹੁੰਦਾ ਜਿਹਨੇ ਰੱਜ ਕੇ ਵਿਆਹ ਚ दारू ਪਿਆਈ ਹੋਵੇ ਅੱਤੇ ਬਰਾਤੀ ਡਿੱਗੇ ਫਿਰਦੇ ਹੋਣ ਆਤੀਆਂ ਆਤੀਆਂ ਪੱਗਾਂ ਕੱਚਾਂ ਜਿ ਦਿੱਤੀਆਂ ਹੋਣ ਗਾਉਣ ਵਾਲੀ ਦਾ ਖਾੜਾ ਲੱਗਾ ਹੋਵੇ ਕਹਿੰਦੇ ਵਾਹ ਵਾਹ ਜੀ ਲੰਬੜਦਾਰਾਂ ਨੇ ਬੱਲੇ ਬੱਲੇ ਕਰਾਤੀ ਇਹੋ ਜਿਹਾ ਵਿਆਹ ਨਹੀਂ ਸੀ ਵੇਖਿਆ ਇਹ ਜੱਗ ਦਾ ਪੈਮਾਨਾ ਹੈ ਪਰ ਕਲਗੀਧਰ ਦੇ ਦਰਬਾਰ ਦੇ ਉੱਤੇ ਇਹ ਪੈਮਾਨਾ ਨਹੀਂ ਹੈ ਉੱਥੇ ਇੱਕ ਜੀਵਨ ਜੀਣ ਦੀ ਜਾਂਚ ਹੈ ਉਹ ਤਾਂ ਸ assi ਮੜੀਆਂ ਤੇ ਮੇਲੇ ਵੀ ਲਾਈ ਬੈਠੇ ਆਂ ਕਬਰਾਂ ਤੇ ਵੀ ਮੇਲੇ ਲੱਗੇ ਹੋਏ ਨੇ ਪਹਾੜਾਂ ਵਾਲੇ ਦੇ ਵੀ ਟਰੱਕ ਭਰ ਕੇ ਚਲੇ ਜਾਂਦੇ ਨੇ ਨਹੀਂ ਸਿੱਖ ਸੱਭਿਆਚਾਰ ਨੇ ਆਪਣੇ ਨਾਦੀ ਪੁੱਤਰਾਂ ਨੂੰ ਸੰਸਾਰ ਵਿੱਚ ਦੋ ਤਰ੍ਹਾਂ ਦੀ ਸੰਤਾਨ ਹੁੰਦੀ ਹੈ ਇੱਕ ਬਿੰਦੀ ਪੁੱਤਰ ਇੱਕ ਨਾਦੀ ਪੁੱਤਰ ਬਿੰਦੀ ਪੁੱਤਰ ਹੁੰਦੇ ਆ ਜਿਹੜੇ ਮਾਤਾ ਪਿਤਾ ਦੇ ਸੰਯੋਗ ਤੋਂ ਸੰਤਾਨ ਹੈ ਨਾਦ ਸ਼ਬਦ ਕਹਿੰਦੇ ਧੁਨ ਨੂੰ ਆਪਣੇ ਵੱਡਿਆਂ ਬਟੇਰਿਆਂ ਨੂੰ ਕੋਈ ਗੁਰੂ ਨਾਨਕ ਪਾਸ਼ਾ ਵੇਲੇ ਸਿੱਖ ਬਣੇ ਕੋਈ ਦੂਸਰੇ ਪਾਸ਼ਾ ਤੋਂ 10ਵੇਂ ਪਾਸ਼ਾ ਤੱਕ ਸਿੱਖ ਬਣੇ ਆਪਾਂ ਨੂੰ ਜਦੋਂ ਨਾਦ ਉਹ ਸ਼ਬਦ ਉਹ ਧੁਨ ਉਹ ਵਿਚਾਰ ਉਹ ਇਤਿਹਾਸ ਜਦ ਚੰਗਾ ਲੱਗਾ ਆਪਣੇ ਪੂਰਵਜਾਂ ਨੇ ਸਿੱਖੀ ਗ੍ਰਹਿਣ ਕੀਤੀ ਆਪਾਂ ਪਰਵਰਤਿਤ ਹੋ ਕੇ ਇਸ ਧਰਮ ਵਿੱਚ ਆਏ ਆਪਾਂ ਗੁਰੂ ਦੇ ਨਾਦੀ ਪਰਿਵਾਰ ਆ ਤੇ ਨਾਦੀ ਪਰਿਵਾਰ ਜੁਗੋ ਜੁਗ ਅਟਲ ਹੁੰਦਾ ਕਿਉਂਕਿ ਗੁਰੂ ਜੁਗੋ ਜੁਗ ਅਟਲ ਗੁਰੂ ਦਾ ਗ੍ਰੰਥ ਜੁਗੋ ਜੁਗ ਅਟਲ ਗੁਰੂ ਦਾ ਪੰਥ ਜੁਗੋ ਜੁਗ ਅਟਲ ਅੱਜ ਪ੍ਰਬੰਧਕ ਤੁਸੀਂ ਬੈਠੇ ਹੋ ਅੱਜ ਤੋਂ 50 ਸਾਲ ਬਾਅਦ ਅਗਲੀ ਪੀੜ੍ਹੀ ਇੱਥੇ ਤੁਰੇ ਆਏਗੀ ਕਿਉਂਕਿ ਨਾਦੀ ਪਰਿਵਾਰ ਆ ਨਾਦੀ ਪਰਿਵਾਰ ਜੁਗਾਂ ਜਗੰਤਰਾਂ ਤੱਕ ਆਪਣੇ ਵੱਡਿਆਂ ਵਡੇਰਿਆਂ ਦੇ ਦਿਨ ਮਨਾਉਂਦਾ ਕਿਉਂ ਮਨਾਉਂਦਾ ਜਿਹੜੀਆਂ ਵੱਡੀਆਂ ਵਡੇਰੀਆਂ ਦਾ ਇਤਿਹਾਸ ਹੁੰਦਾ ਹੈ ਉੱਥੋਂ ਸਾਨੂੰ ਜੀਵਨ ਯੁਕਤ ਮਿਲਦੀ ਹੈ ਅੱਜ ਦਾ ਜਿਹੜਾ ਸਮਾਜ ਹੈ ਇਹ ਟੈਨਸ਼ਨ ਦਾ ਸਮਾਜ ਹੈ ਜਿਹਨੂੰ ਚਿੰਤਾ ਗ੍ਰਸਤ ਸਮਾਜ ਕਹਿੰਦੇ ਜਿਹਨੂੰ ਸਤਿਗੁਰਾਂ ਨੇ ਬਾਣੀ ਚ ਕਿਹਾ ਚਿੰਤ ਤਹੀ ਦੀਸੈ ਸਭ ਕੋਏ ਸਾਰੀ ਦੁਨੀਆ ਚਿੰਤਾ ਗ੍ਰਸਤ ਹੈ ਸਪੀਡ ਨਾਲ ਭੱਜੇ ਫਿਰਦੇ ਨੇ ਨਸ਼ੇੜੀ ਹੋ ਕੇ ਭੱਜੇ ਫਿਰਦੇ ਨੇ ਇੱਕ ਦੂਜੇ ਨੂੰ ਕੱਟਣ ਦੀ ਕੋਸ਼ਿਸ਼ ਕਰਦੇ ਨੇ ਐਕਸੀਡੈਂਟ ਹੁੰਦੇ ਨੇ ਕਟਨਾਵਾਵਾਂ ਹੁੰਦੀਆਂ ਨੇ ਕਰਦੇ ਕੀ ਨੇ ਸਤਿਗੁਰੂ ਨਾਲ ਹੀ ਕਹਿੰਦੇ ਨੇ ਚਿੱਤ ਹੈ ਏਕ ਤਹੀ ਸੁਖ ਹੋਏ ਜੇ ਉਸ ਇੱਕ ਪ੍ਰਭੂ ਦੀ ਰਜ਼ਾ ਵਿੱਚ ਰਹਿਣਗੇ ਜੀਉਣਾ ਸਿੱਖਣਗੇ ਨਿਰਪੋ ਨਰਵੈਰ ਦੀ ਪੂਜਾ ਕਰਨਗੇ ਇਹ ਵੀ ਨਿਰਪੋ ਨਰਵੈਰ ਹੋ ਕੇ ਕੁਝ ਸ਼ਾਂਤ ਹੋਣਗੇ ਇਹਨਾਂ ਦੇ ਸੁਭਾਅ ਤਬਦੀਲ ਹੋਣਗੇ